ਮਹਾਰਾਜੇ ਬਣਾਇਆ ਸੀ, ਰਾਜੇ ਨਹੀਂ ਮਹਾਰਾਜੇ, ਲੇਕਿਨ ਸਾਨੂੰ ਸਰਕਾਰਾਂ ਨੇ ਭਿਖਾਰੀ ਬਣਾ ਕੇ ਰੱਖ ਦਿੱਤਾ। ਅਸੀਂ ਬਿਲਕੁਲ ਕਿਸੇ ਸਰਕਾਰ ਤੋਂ ਕਿਸੇ ਤਰ੍ਹਾਂ ਦਾ ਸਾਨੂੰ ਕੋਈ ਡਰ ਭੈ ਨਹੀਂ ਆ। ਸਾਨੂੰ ਕਹਿੰਦੇ ਕਿ ਜੀ ਇਹਨਾਂ ਨੂੰ ਚਾਈਨਾ ਫੰਡਿੰਗ ਕਰਦੀ ਆ, ਪਾਕਿਸਤਾਨ ਫੰਡਿੰਗ ਕਰਦਾ। ਮੈਂ ਦੱਸਦਾ ਸਾਨੂੰ ਫੰਡਿੰਗ ਕਿੱਥੋਂ ਆਉਂਦੀ ਆ। Modi ਸਰਕਾਰ ਸੁਣ ਲਵੇ, BJP ਵਾਲੇ ਸੁਣ ਲਓ, ਸਾਨੂੰ ਫੰਡਿੰਗ ਕਿੱਥੋਂ ਆਉਂਦੀ ਆ। ਅਸੀਂ 6-6 ਮਹੀਨੇ ਝੋਨੇ ਫਸਲਾਂ ਪਾਲਦੇ ਆ, ਸੱਪਾਂ ਦੀਆਂ ਸਿਰੀਆਂ ਮਿੰਧ ਕੇ, ਠੀਕ ਹੈ ਜੀ। 6-6 ਮਹੀਨੇ ਬਾਅਦ ਜਿਹੜਾ ਸਾਡੇ ਕੋਲ ਪੈਸਾ ਆਉਂਦਾ, ਅਸੀਂ ਉਹਨੂੰ ਸੇਵ ਕਰਕੇ ਰੱਖਦੇ ਆ। ਇਹ ਕਹਿੰਦਾ ਕੱਪੜੇ ਪਾਟੇ ਪਾਉਂਦੇ ਆ, ਤੂੰ ਤੇ ਅੰਬਾਨੀਆਂ ਅਡਾਨੀਆਂ ਤੋਂ ਲੈ ਕੇ 1.5-1.5 ਲੱਖ ਦੇ suit ਪਾਉਣਾ। ਅੱਜ ਜੱਟਾਂ ਦੇ 8-8 ਹਜ਼ਾਰ ਦੇ suit ਆ, ਸਾਡੇ 2-2 ਹਜ਼ਾਰ ਦੇ boot ਆ। ਅਸੀਂ ਮਿਹਨਤਾਂ ਕਰਦੇ ਆ, ਤੇਰੇ ਵਾਂਗੂ ਕਿਸੇ ਦਾ ਹਰਾਮ ਦਾ ਨਹੀਂ ਖਾਂਦੇ, ਆਪਣੀ ਹੱਕ ਹਲਾਲ ਦੀ ਕਮਾਈ ਖਾਂਦੇ ਆ। ਮੇਰੇ ਕੋਲ 20 ਖੇਤਾਂ ਦੀ ਖੇਤੀ ਆ, ਸੱਤ ਟਰੈਕਟਰ ਆ, ਤਿੰਨ ਕਾਰਾਂ ਚਲਾਉਣ ਵਾਲਾ ਮੈਂ ਇਕੱਲਾ। ਤਿੰਨ ਟਰੈਕਟਰ, ਦੋ ਕਾਰਾਂ ਮੈਂ ਆਪਣੀਆਂ ਇਸ ਮੋਰਚੇ ਲਈ ਵੇਚ ਦਿੱਤੀਆਂ। ਆਪਣਾ ਖੂਨ ਦਾ ਅਖੀਰਲਾ ਕਤਰਾ ਵੀ ਇਸ ਮੋਰਚੇ ਦੀ ਖਾਤਰ ਬਹਾ ਦੂੰਗਾ। ਸਰਕਾਰ ਇਹ ਕੀ ਸੋਚਦੀ ਆ ਕਿ ਕਾਨੂੰਨ ਵਾਪਸ ਨਹੀਂ ਲੈਣੇ? ਅਸੀਂ ਗੋਡਾ ਹਿੱਕ ਦੇ ਵਿੱਚ ਦੇ ਕੇ ਕਾਨੂੰਨ ਵਾਪਸ ਕਰਾਂਗੇ। ਅਸੀਂ ਕਿਸੇ ਤੋਂ ਡਰਦੇ ਨਹੀਂ। ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ ਭੀਖ ਨਿਦਾਰ। ਸਾਡੇ ਬਾਬੇ ਕਹਿ ਗਏ ਕਿ ਖੇਤੀ ਉੱਤਮ ਆ, ਅਸੀਂ ਇਸ ਕਰਕੇ ਖੇਤੀ ਕਰਦੇ ਆ। ਜੇ ਅਸੀਂ ਪੜ੍ਹੇ ਲਿਖੇ ਇੰਨੇ ਕੁ ਆ ਕਿ Modi ਤੇਰਾ ਜਿਹੜਾ ਮਰਜ਼ੀ ਪੜ੍ਹਿਆ ਲਿਖਿਆ ਮੇਰੇ ਨਾਲ ਕੰਪਿਊਟਰ ਚ ਲੈ ਆ ਜਾਂ ਘੀਸੀ ਵਾਲਾ ਕਢਾ ਦੂੰਗਾ ਤਾਂ ਕਹਿੰਦੀ ਅੱਜ ਵੀ ਮੇਰੀ 60 ਸਾਲ ਦੀ ਉਮਰ ਵਾ। ਜਿੱਦਣ ਮੈਂ 25 ਸਾਲਾਂ ਦਾ ਸੀਗਾ, ਮੈਂ ਕਹਿੰਦਾ ਕਹੋਂ ਦਾ ਇੰਜੀਨੀਅਰ ਸੀ, ਲੇਕਿਨ ਮੈਂ ਖੇਤੀ ਕੀਤੀ ਆ, ਇੰਜੀਨੀਅਰਿੰਗ ਨਹੀਂ ਕੀਤੀ। ਆਪਣੀ ਸ਼ੌਕ ਸੀ। ਜਿੰਨੀਆਂ ਮੇਰੇ ਕੋਲ ਡਿਗਰੀਆਂ ਆ ਨਾ Modi, ਓਨਾ ਤੇਰਾ ਭਾਰ ਨਹੀਂ ਹੈਗਾ।
ਬੋਲੇ ਸੋ ਨਿਹਾਲ।
ਤੂੰ ਲੋਕਾਂ ਨੂੰ ਦੱਸਦਾ ਫਿਰਦਾ ਮੈਂ MA ਕੀਤੀ ਆ। ਉਹ ਸੌਰੀ ਦਿਆ, MA ਕਰਨ ਤੋਂ ਪਹਿਲਾਂ BA ਕਰਨੀ ਪੈਂਦੀ ਆ, ਔਰ BA ਕਰਨ ਤੋਂ ਪਹਿਲਾਂ 10ਵੀਂ। ਤੇਰੇ ਕੋਲ 10ਵੀਂ ਦਾ ਸਰਟੀਫਿਕੇਟ ਨਹੀਂ ਹੋਣਾ। ਸਾਡੀਆਂ ਡਿਗਰੀਆਂ ਦੇਖ, ਸਾਡੀਆਂ ਡਿਗਰੀਆਂ ਦੇਖ। ਤੂੰ ਸਾਨੂੰ ਸੜਕਾਂ ਤੇ ਰੋਲ ਦਿੱਤਾ। ਅਸੀਂ ਗੱਡੀਆਂ 'ਚ ਪੈਰ ਥੱਲੇ ਨਹੀਂ ਸੀ ਲਾਉਂਦੇ। ਸਾਡੇ ਖੇਤਾਂ 'ਚ ਵਰਕਰ ਕੰਮ ਕਰਦੇ ਆ। ਅੱਜ ਸਾਨੂੰ ਰੋਲ ਕੇ ਰੱਖਤਾ ਇਸ ਸਰਕਾਰ ਨੇ। ਅਸੀਂ ਇਸ ਸਰਕਾਰ ਦੇ ਬਿਲਕੁਲ ਖਿਲਾਫ ਆ ਔਰ ਓਨਾ ਚਿਰ ਡਟੇ ਰਹਾਂਗੇ ਜਿੰਨਾ ਚਿਰ ਸਾਡੇ ਸਾਹਾਂ 'ਚ ਸਾਹ ਆ। ਬੇਸ਼ੱਕ ਸਾਡੀ ਗੋਲੀਆਂ ਮਾਰ ਕੇ ਦੇਖ ਲਵੇ, ਗੋਲੀਆਂ ਸਾਡੀ ਹਿੱਕ ਚੋਂ ਨਿਕਲਣਗੀਆਂ, ਪਿੱਠ ਚੋਂ ਨਹੀਂ ਨਿਕਲਣਗੀਆਂ। ਅਸੀਂ ਉਸ ਕਲਗੀਧਰ ਦੇ ਪੁੱਤ ਵਾਂ ਜਿਹੜੇ ਚਾਰ ਪੁੱਤਰ ਆਪਣੇ ਸ਼ਹੀਦ ਕਰਾਤੇ। ਸਤਿ ਸ੍ਰੀ ਅਕਾਲ। ਸੋ ਮੈਂ ਇੰਨਾ ਕੁ ਸੁਨੇਹਾ ਦਿੰਦਾ ਹੋਇਆ ਆਪਣੇ ਕਿਸਾਨ ਵੀਰਾਂ ਨੂੰ ਕਹੂੰਗਾ, ਆਪਣੀ ਸੋਚ ਬਦਲ ਲਓ, ਇਹਨਾਂ ਨੀਲੇ ਚਿੱਟਿਆਂ ਤੋਂ ਬਚ ਜਾਓ, ਚੰਗੇ ਰਹੋਗੇ। ਅੱਜ ਮੈਨੂੰ 20 ਸਾਲ ਹੋ ਗਏ ਆ ਫੇਸਬੁੱਕ ਤੇ 20 ਸਾਲ ਇਹ ਗੱਲ ਕਹਿੰਦੇ ਨੂੰ ਕਿ ਆਪਣੀ ਸੋਚ ਬਦਲੋ, ਲੇਕਿਨ ਅੱਜ Modi ਨੇ ਸਾਡੀ ਸਾਰਿਆਂ ਦੀ ਸੋਚ ਬਦਲ ਕੇ ਰੱਖਤੀ ਆ। ਮੈਂ Modi ਦਾ ਇਸ ਗੱਲੋਂ ਧੰਨਵਾਦੀ ਆ ਕਿ ਅੱਜ ਇਹਨੇ ਪੰਜਾਬ ਹਰਿਆਣੇ ਨੂੰ ਜੋੜ ਕੇ ਰੱਖ ਦਿੱਤਾ ਆ ਔਰ ਅਸੀਂ ਇਹਨੂੰ ਦਿਖਾਵਾਂਗੇ ਹੱਕ ਕਿੱਦਾਂ ਲਈਦੇ ਆ। ਸੋ ਮੇਰਾ ਬੋਲਿਆ ਚੱਲਿਆ, ਗਲਤ ਬੋਲਿਆ, ਮਾਫ ਜੀ।
ਬੜੀ ਵੱਡੀ ਗੱਲ ਜਿਹੜੀ ਹੈ, ਬੜੀ ਵੱਡੀ ਗੱਲ ਕੀਤੀ ਆ। 1966 ਦੇ ਵਿੱਚ ਨਵੰਬਰ ਦੇ ਵਿੱਚ ਸਾਡਾ ਹਰਿਆਣਾ ਵੱਖ ਕੀਤਾ ਸੀ। ਮੋਦੀਆ ਧੰਨਵਾਦ, ਉਸੇ ਨਵੰਬਰ ਦੇ ਵਿੱਚ 2020 ਦੇ ਵਿੱਚ ਸਾਨੂੰ ਜੋੜ ਦਿੱਤਾ, ਸਾਨੂੰ ਇਕੱਠੇ ਕਰ ਦਿੱਤਾ।
ਕਿਆ ਬਾਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਕੱਲ੍ਹ ਨੂੰ ਤੁਸੀਂ ਮਿਲੇ, ਮੈਂ
ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।